ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਪਿੰਡ ਦੇ ਵਿੱਚ ਖੜੇ ਆ ਜਿਹੜੇ ਪਿੰਡ ਨੇ ਪੂਰੀ ਆਪਦੀ ਮੀਟਿੰਗ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਮਿਲ ਕੇ ਜੋ ਆਪਦੀ ਸਮੱਸਿਆ ਸੀ, ਜਿਹੜੀ ਆਮ ਆਪਾਂ ਨੂੰ ਪ੍ਰਸ਼ਾਸਨ ਕਹਿੰਦਾ ਬਈ ਤੁਸੀਂ ਸਾਡੇ ਧਿਆਨ 'ਚ ਨਹੀਂ ਲਿਆਉਂਦੇ ਗੱਲ। ਇਸ ਪਿੰਡ ਦੀ ਪੰਚਾਇਤ ਨੇ, ਇਹ ਪਿੰਡ ਹੈ Ghasokhana, ਬਲਾਕ ਮੌੜ, ਜ਼ਿਲ੍ਹਾ ਬਠਿੰਡਾ ਦੇ ਨਾਲ ਸੰਬੰਧਿਤ ਇਸ ਹਲਕੇ ਦਾ ਜਿਹੜਾ MLA ਹੈ ਸੁਖਬੀਰ ਸਿੰਘ ਮੈਸਰਖਾਨਾ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਵੀ ਘਰਾਂ ਵਾਲਿਆਂ ਨੂੰ, ਲੋਕਾਂ ਨੂੰ ਦਫ਼ਤਰਾਂ 'ਚ ਨਹੀਂ ਆਉਣਾ ਪੈਣਾ, ਤੁਹਾਡੇ ਘਰੇ ਬੈਠਿਆਂ ਦੇ ਕੰਮ ਹੋਣਗੇ, ਪਰ ਇਸ ਪਿੰਡ ਦੀ ਜਿਹੜੀ ਕਿਸੇ ਸੁਣਵਾਈ ਨਹੀਂ, ਕਿਤੇ ਵੀ ਨਹੀਂ ਕੀਤੀ ਗਈ। ਇਹ ਪਹਿਲਾਂ ਸਭ ਤੋਂ DC ਨੂੰ ਮਿਲੇ, DC ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਇਹ ਤੇ ਵਿਚਾਰ ਕਰਕੇ ਮੈਂ ਤੁਹਾਨੂੰ ਦੱਸਦਾ। ਉਦੋਂ ਬਾਅਦ SDM ਕੋਲੇ ਗਏ, DSP ਕੋਲੇ ਗਏ, ਸੁਖਬੀਰ ਕੋਲੇ ਗਏ, ਪਰ ਸਾਰਿਆਂ ਨੇ ਇਹੀ ਹੈ ਵੀ ਜੋ ਸਾਡਾ ਨਕਸ਼ਾ ਪਾਸ ਹੋ ਗਿਆ ਇਹ ਨਹੀਂ ਵਾਪਸ ਹੋਣਾ। ਇਹਨਾਂ ਦੀ ਸਮੱਸਿਆ ਕੀ ਸੀ? ਜਿਹੜੀ ਮੌੜ ਸ਼ਹਿਰ ਦਾ ਪਾਣੀ ਹੈ, ਉਹਨਾਂ ਦਾ ਪਹਿਲਾ ਨਕਸ਼ਾ ਬਣਿਆ ਸੀਗਾ ਜਿਹੜਾ ਪਾਣੀ ਕੱਢਣ ਦਾ, ਜਿਹੜਾ ਮੌੜ ਤੋਂ ਰਾਮਪੁਰੇ ਨੂੰ ਰੋਡ ਜਾਂਦਾ ਹੈ ਸਰ, ਉਹ ਨਾ ਜਾਣ ਕਰਕੇ ਉੱਥੇ ਜਾ ਕੇ ਮੰਡੀ ਕਲਾਂ ਨੂੰ ਪਿੱਛੇ ਮੋੜਿਆ ਕੱਚੇ ਰਸਤੇ ਦੇ ਵਿੱਚ। ਉਸ ਪਿੰਡ ਨੇ ਵਿਰੋਧ ਕੀਤਾ, ਪਾਣੀ ਵੀ ਉਹਦਾ ਜਿਹੜਾ ਨਿਕਾਸ ਸੀਗਾ ਉਸ ਪਾਣੀ ਦਾ ਚੜ੍ਹਦੇ ਵੱਲ ਨੂੰ ਸੀ, ਉਹ ਪਾਈਪ ਨਹੀਂ ਚੱਲੇ। ਤਾਂ ਦੁਬਾਰਾ ਐਸਟੀਮੇਟ ਲੋਕਾਂ ਦੀ ਮੰਗ ਸੀ ਬਈ ਜਿਹੜੀ ਮੌੜ ਤੋਂ ਬਠਿੰਡਾ ਸੜਕ ਜਾਂਦੀ ਹੈ ਕੋਟ ਸਮੀਰ ਨੂੰ, ਇਹ ਵੱਡੇ ਰੋਡ ਦੇ ਨਾਲ ਨਾਲ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇਹਨਾਂ ਨੇ ਉਧਰੋਂ ਲਿਜਾਂਦੇ ਲਿਆ ਕੇ ਮਾਈਸਰ ਪਿੰਡ ਲੰਘ ਕੇ ਆਪਣਾ ਚਨਾਲ ਥਲ Ghasokhana ਜਿਹੜੇ ਪਿੰਡ ਆਉਂਦੇ ਆ ਉੱਥੋਂ ਮੋੜ ਕੇ ਜਿਹੜਾ ਗਾਹਾਂ ਸਿਰਫ ਅੱਧਾ ਕਿਲੋਮੀਟਰ ਦਾ ਫਰਕ ਪੈਣਾ ਸੀ ਰੋਡ ਤੇ, ਕਿਸੇ ਪਿੰਡ ਦਾ ਇਤਰਾਜ਼ ਨਹੀਂ ਸੀ। ਤਾਂ ਸਾਰਾ ਪਾਣੀ ਜਾ ਕੇ ਉਹ ਡਰੇਨ 'ਚ ਡਿੱਗ ਜਾਣਾ ਸੀ ਛਿਪਦੇ ਵਾਲੇ ਪਾਸੇ ਨੂੰ, ਉਹਦਾ ਨਿਕਾਸ ਵੀ ਠੀਕ ਹੋਣਾ ਸੀ। ਪਰ ਇਸ ਪਿੰਡ ਦੇ ਨਾਲ ਸਿਆਸੀ ਵਿਚਾਰ ਨਾ ਮਿਲਣ ਕਰਕੇ ਉਹਨਾਂ ਨੇ ਆਪਦੀ ਖਹਿ ਕੱਢੀ ਹੈ, ਜਿਹੜੀ ਸਿਆਸੀ ਖਹਿ ਕੱਢਣੀ ਹੁੰਦੀ ਹੈ। ਪਰ ਸਾਰੇ ਪਿੰਡ ਦੇ ਘਰਾਂ ਵਿੱਚ ਦੀ ਜਿਹੜਾ ਇਹਨਾਂ ਦਾ ਵਾਟਰ ਵਰਕਸ ਦਾ ਪਾਣੀ ਚੱਲਦਾ, ਬਿਜਲੀ ਦੀਆਂ ਲਾਈਨਾਂ ਚੱਲਦੀਆਂ ਨੇ, ਉਹ ਸੜਕ ਬਣੀ ਹੈ, ਉਹ ਸਾਰੀ ਕਹਿੰਦਾ ਪਿੰਡ ਵਿੱਚ ਦੀ ਲਾਈਨ ਲੈ ਕੇ ਜਾਣੀ ਹੈ, ਜਿਹੜੇ ਇੰਨੇ ਮੋੜ ਹੈ। ਤਾਂ ਮੈਨੂੰ ਇਹ ਲੱਗਦਾ ਜਿਵੇਂ ਪਹਿਲਾਂ ਮੌੜ ਰਾਮਪੁਰੇ ਵਾਲਾ ਹਾਲ ਹੋਇਆ, ਉਧਰ ਪਾਣੀ ਨਹੀਂ ਚੱਲਿਆ, ਚੱਲਣਾ ਇਹ ਵੀ ਨਹੀਂ। ਤਾਂ ਇਹਦੇ ਵਿਰੋਧ ਦੇ ਵਿੱਚ ਜਦੋਂ ਪਿੰਡ ਵਾਲਿਆਂ ਨੇ ਆਪਦਾ ਪੱਖ ਰੱਖਣਾ ਚਾਹਿਆ ਤਾਂ ਇਸ ਪਿੰਡ ਦੇ ਵਿੱਚ ਜਾਣੇ ਕੱਲ ਨੂੰ ਪੂਰੀ ਪਿੰਡ ਦੇ ਵਿੱਚ ਫੋਰਸ ਭੇਜ ਕੇ ਇਹਨਾਂ ਦੀ ਗ੍ਰਿਫਤਾਰੀ ਕਰਕੇ 26 ਬੰਦੇ ਸਮੇਤ ਸਰਪੰਚ, ਸਰਪੰਚ ਦਾ ਭਰਾ, ਤਾਂ ਜਿਹੜੇ ਸਾਡੇ ਕਿਸਾਨ ਜਥੇਬੰਦੀ ਦੇ ਆਗੂ 26 ਬੰਦਿਆਂ ਨੂੰ ਬਠਿੰਡਾ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਹਦੇ ਰੋਸ ਵਜੋਂ ਜਦੋਂ ਅੱਜ ਸਾਡੇ ਪਿੰਡ ਦੀਆਂ ਭੈਣਾਂ, ਮਾਵਾਂ ਤੇ ਬਾਹਰੋਂ ਵੀ ਜਿਹੜੇ ਕਿਸਾਨ ਪਿੰਡ ਦੇ ਵਿੱਚ ਅੱਜ ਮੁਜ਼ਾਹਰਾ ਕਰਕੇ ਆਪਦਾ ਪੱਖ ਦੱਸਣ ਜਾ ਰਹੇ ਸੀ ਬਈ ਸਾਡੇ ਕੱਲ੍ਹ ਵਾਲੇ ਬੰਦਿਆਂ ਦਾ ਕੀ ਕਸੂਰ ਹੈ, ਜਿਹੜਿਆਂ ਨੂੰ ਤੁਸੀਂ ਆਪਦਾ ਪੱਖ ਦੱਸਣ ਆਉਂਦੇ ਨੇ ਫੜ ਕੇ ਜੇਲ੍ਹ ਭੇਜ ਦਿੰਦੇ ਹੋ, ਤਾਂ ਉਹੀ ਕੁਛ ਅੱਜ ਇਹਨਾਂ ਨਾਲ ਕੀਤਾ, ਜਿਹਦੇ ਵਿੱਚ 41 ਬੰਦੇ ਸਾਡੇ ਇੱਥੋਂ ਫੜ ਕੇ ਅਜੇ ਨਹੀਂ ਪਤਾ ਕਿਹੜੀ ਜੇਲ੍ਹ ਦੇ ਵਿੱਚ ਲਿਜਾਣਗੇ। ਜਿੰਨਾ ਕਿ ਸਾਨੂੰ ਜਾਣਕਾਰੀ ਹੁਣ ਤੱਕ ਦੀ ਮਿਲੀ ਹੈ ਬਈ ਇਸ ਵਕਤ ਉਹਨਾਂ ਨੂੰ ਬਠਿੰਡੇ ਦੇ ਵਿੱਚ ਮੈਡੀਕਲ ਕਰਾ ਰਹੇ ਨੇ। ਜੇਲ੍ਹਾਂ ਦਾ ਬੁਰਾ ਹਾਲ ਹੈ। ਜਿਹੜੇ ਲੋਕਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ, ਪਿੰਡਾਂ ਦੇ ਵਿੱਚ ਇਕੱਲੇ ਮਸਲਾ ਪਿੰਡ ਦਾ ਨਹੀਂ, ਸਵਾਲ ਜਿਹੜੇ ਪੰਜਾਬ ਦੇ ਵਿੱਚ ਪ੍ਰੋਜੈਕਟ ਰੁਕੇ ਹੋਏ ਨੇ, ਜਿਹੜੀ ਲੋਕਾਂ ਦੀਆਂ ਸਮੱਸਿਆਵਾਂ, ਚਾਹੇ ਉਹ ਭਾਰਤਮਾਲਾ ਹੋਵੇ, ਚਾਹੇ ਉਹ ਜਿਹੜੀ ਸਾਡੀ ਪਾਈਪਲਾਈਨ ਦਾ ਰੌਲਾ ਹੋਵੇ, ਜਿਹੜੇ ਪ੍ਰੋਜੈਕਟਾਂ ਦੇ ਵਿੱਚ ਕਿਸਾਨਾਂ ਨੂੰ ਨਹੀਂ ਪੈਸੇ ਮਿਲੇ, ਧੱਕੇ ਦੇ ਨਾਲ ਕੰਪਨੀਆਂ ਨੂੰ ਜ਼ਮੀਨਾਂ ਦੇਣਾ ਚਾਹੁੰਦੇ ਨੇ, ਉੱਥੇ ਲੋਕਾਂ ਦਾ ਇਤਰਾਜ਼ ਹੈ ਬਈ ਸਾਡਾ ਪਹਿਲਾਂ ਮਸਲਾ ਹੱਲ ਕਰੋ। ਤਾਂ ਕਈ ਫੈਕਟਰੀਆਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਪਿੰਡਾਂ ਦਾ ਪਾਣੀ ਖਰਾਬ ਕਰਨਗੀਆਂ, ਪਿੰਡ ਨਹੀਂ ਚਾਹੁੰਦੇ ਵੀ ਸਾਡੇ ਇਲਾਕੇ ਦੇ ਨੇੜੇ ਲੱਗੇ, ਪਰ ਭਗਵੰਤ ਮਾਨ ਨੇ ਸਹੁੰ ਖਾਧੀ ਹੋਈ ਹੈ ਬਈ ਲੋਕਾਂ ਨੂੰ ਕੁੱਟਣਾ ਪੈ ਜੇ, ਮਾਰਨਾ ਪੈ ਜੇ, ਤਾਂ ਇਹ ਸਾਰਾ ਕੁਝ ਮੈਂ ਕਰੂੰਗਾ। ਉਹਦੀ ਲੜੀ ਦੇ ਵਜੋਂ ਇਹਨੇ ਸਿਰਫ 7-8 ਮਹੀਨੇ ਲੋਕਾਂ ਨੂੰ ਕੁੱਟਣਾ, 8 ਮਹੀਨੇ ਨੇ ਵੀ ਮੈਂ ਪ੍ਰੋਜੈਕਟ ਸਾਰੇ ਚਲਾ ਦੇਣੇ ਆ, ਤਾਂ ਉਦੋਂ ਬਾਅਦ ਫਿਰ ਪਿੰਡਾਂ ਦੇ ਵਿੱਚ ਆਉਣਾ ਹੈ। ਆ ਜਿਹੜੀਆਂ ਗ੍ਰਾਂਟਾਂ ਰੁਕੀਆਂ ਨੇ, ਫਿਰ ਵੀ ਮੈਂ 2 ਮਹੀਨੇ ਕੁੱਟ ਕੇ ਫਿਰ ਪੈਸੇ ਦੇ ਕੇ ਲੋਕਾਂ ਨੂੰ ਆਪਦੇ ਕੰਨੀ ਕਰ ਲੂੰ। ਮੈਨੂੰ ਲੱਗਦਾ ਇਹ ਭੁਲੇਖਾ ਕਿ 92 ਤੋਂ ਲੋਕਾਂ ਨੇ 96 ਬਣਾਤੇ, 96 ਦੇ ਵਿੱਚ ਤੋਂ ਗਾਹਾਂ ਕੀ ਹੁੰਦਾ ਹੁੰਦਾ, 100 ਤੋਂ ਜਾ ਕੇ ਗਿਣਤੀ ਫਿਰ ਸ਼ੁਰੂ ਹੋ ਜਾਂਦੀ ਹੁੰਦੀ। ਜੇ ਤੁਸੀਂ 100 ਵੀ ਕਰ ਲਓਗੇ, ਉਦੋਂ ਬਾਅਦ ਇੱਕ ਆਉਂਦਾ। ਤੇ ਮੈਨੂੰ ਇਹ ਲੱਗਦਾ ਤੁਹਾਡਾ 27 ਦੇ ਵਿੱਚ ਇੱਕ ਵੀ ਨਹੀਂ ਆਉਣਾ, ਜਿਹੜੇ ਹਿਸਾਬ ਨਾਲ ਲੋਕਾਂ ਨੂੰ ਤੁਸੀਂ ਕੁੱਟ ਰਹੇ ਹੋ, ਜਿਹੜੀ ਸੁਣਵਾਈ ਨਹੀਂ ਕਰ ਰਹੇ। ਤਾਂ ਅੱਜ ਇਹਦੀ ਕੱਲੀ ਉਦਾਹਰਨ ਇਸ ਪਿੰਡ ਦੀ ਹੈ। ਨਾਲ ਹੀ ਸਾਡੇ ਜ਼ਿਲ੍ਹਾ ਅੰਮ੍ਰਿਤਸਰ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ ਗੜੇਮਾਰੀ ਦਾ, ਸਾਡਾ ਕੱਲ੍ਹ ਵੀ ਧਰਨਾ ਲੱਗਿਆ ਉੱਥੇ, ਅੱਜ ਵੀ ਧਰਨਾ ਲੱਗਿਆ। ਤਾਂ ਉਹ ਰਸਤੇ ਦੇ ਵਿੱਚ ਆ ਰਹੇ ਸੀ, ਟ੍ਰੈਫਿਕ ਦਾ ਪ੍ਰਬੰਧ ਪ੍ਰਸ਼ਾਸਨ ਨੇ ਕਰਨਾ ਹੁੰਦਾ ਬਈ ਕਿੱਧਰ ਦੀ ਮਾਰਚ ਕੱਢਣਾ, ਕਿੱਧਰ ਦੀ ਨਹੀਂ ਜਾਣਾ। ਮਾਰਚ ਦਾ ਪ੍ਰਸ਼ਾਸਨ ਨੇ ਜਿਹੜਾ ਉੱਥੇ ਰਸਤਾ ਠੀਕ ਨਾ ਹੋਣ ਕਰਕੇ ਉਹ ਜਿਹੜਾ ਨੁਕਸਾਨ ਹੋਇਆ, ਤਾਂ ਉਹਦੇ ਬਹਾਨੇ ਕੁੱਟਿਆ ਕਿਸਾਨਾਂ ਨੂੰ ਗਿਆ, ਟਰੈਕਟਰ ਭੰਨੇ ਗਏ, ਮੋਟਰਸਾਈਕਲ ਭੰਨੇ ਗਏ। ਉਹਦੀ ਵੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਕਿਸਾਨ ਹੈਗੇ ਜ਼ਖਮੀ ਹੋ ਕੇ ਹਸਪਤਾਲ ਦੇ ਵਿੱਚ ਨੇ, ਕਈਆਂ ਦੇ ਮੋਟਰਸਾਈਕਲ ਟੁੱਟੇ ਆ, ਕਈਆਂ ਦੇ ਟਰੈਕਟਰ ਟੁੱਟੇ ਆ, ਕਿ ਦੋ ਗੱਡੀਆਂ ਦੇ ਸ਼ੀਸ਼ੇ ਤੋੜੇ ਆ, ਤਾਂ ਇਸ ਦੀ ਵੀ ਅਸੀਂ ਮੰਗ ਕਰਾਂਗੇ, ਇਹਨੂੰ ਜਾਂਚ ਕਰਵਾਈ ਜਾਣੀ ਚਾਹੀਦੀ ਹੈ। ਬੇਦੋਸ਼ੇ ਲੋਕਾਂ ਤੇ 1300-1400 ਬੰਦਿਆਂ ਨੂੰ ਕੁੱਟ ਕੇ, ਇਹਦਾ ਮਤਲਬ ਪਿੱਛੇ ਉਹੀ ਕੁਝ ਪਿਆ ਬਈ ਮੇਰੇ ਮੂਹਰੇ ਕੋਈ ਬੋਲੇ ਨਾ। ਪਹਿਲਾਂ ਇਹਨਾਂ ਨੇ ਕਿਹਾ ਵੀ ਰੋਡ ਨਹੀਂ ਰੋਕਦਾ ਕੋਈ, ਤਾਂ ਹਮੇਸ਼ਾ ਮਾੜੀ ਜੀ ਗੱਲ ਹੁੰਦੀ ਹੈ, ਰੋਡ ਰੋਕ ਕੇ ਬਹਿ ਜਾਂਦੇ ਨੇ। ਤਾਂ ਇੱਥੋਂ ਤੱਕ ਲਿਆਏ ਸੀ ਆਪਣੇ ਵੀ ਇਹ ਤਾਂ ਸੱਸ ਨੂੰਹ ਦੇ ਰੌਲਿਆਂ ਦੇ ਵਿੱਚ ਆ ਗਏ। ਅਸਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕਹਾਣੀ ਇਹ ਹੈ ਕਿ ਲੋਕ ਐਮਐਲਏ ਨੂੰ ਜਾਣਦੇ ਨਹੀਂ ਸੀ। ਇਹਨਾਂ ਨੇ ਹਦਾਇਤਾਂ ਇਹ ਕਰੀਆਂ ਵੀ ਜੇ ਕਿਸੇ ਨੇ ਬਿਜਲੀ ਦਾ ਬਿੱਲ ਵੀ ਭਰਨਾ ਹੈ, ਕਿਸੇ ਨੇ ਵਾਟਰ ਵਰਕਸ ਦਾ ਬਿੱਲ ਵੀ ਭਰਨਾ ਹੈ, ਮੁੱਖ ਮੰਤਰੀ ਨੂੰ, ਐਮਐਲਏ ਨੂੰ ਪੁੱਛ ਕੇ ਭਰੋ। ਤਾਂ ਜਿਹੜੀਆਂ ਲੋਕਾਂ ਨੇ ਪੰਚਾਇਤਾਂ ਬਣਾਈਆਂ, ਪੰਚਾਇਤਾਂ ਦੇ ਅਧਿਕਾਰ ਕੀ ਰਹਿ ਗਏ ਕਿ ਆਪਦੀ ਮਰਜ਼ੀ ਦੇ ਨਾਲ ਤੁਸੀਂ ਕੰਮ ਵੀ ਨਹੀਂ ਚਲਾ ਸਕਦੇ, ਆਪਦੀ ਮੇਥੋਂ ਬਿਨਾਂ ਪੁੱਛਿਆ ਗ੍ਰਾਂਟ ਵੀ ਨਹੀਂ ਲਾ ਸਕਦੇ। ਇਹਦਾ ਮਤਲਬ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਇਹਨਾਂ ਨੇ ਚੰਗਾ 2.5-3 ਸਾਲਾਂ ਦੇ ਵਿੱਚ ਕਹਾ ਲਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਹਾਲਾਤ ਇਦੋਂ ਵੀ ਮਾੜੇ ਹੋਣੇ ਆ। ਮੈਂ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਚਾਵਾਂ ਦੇ ਨਾਲ ਇਹ ਸਰਕਾਰ ਨੂੰ ਬਣਾਇਆ ਸੀ, ਉਹਨਾਂ ਤੋਂ ਦੁਖੀ ਹੋ ਕੇ ਬਈ ਅਕਾਲੀਆਂ ਤੋਂ, ਕਾਂਗਰਸੀਆਂ ਤੋਂ, ਬਈ ਇਹ ਬਦਲਾਅ ਲਿਆਉਣਗੇ, ਇਹ ਗਰੀਬ ਘਰਾਂ ਦੇ ਮੁੰਡੇ ਐ, ਪਰ ਇਹਨਾਂ ਨੇ 5 ਸਾਲਾਂ ਦੇ ਵਿੱਚ ਉਹ ਦੌੜ ਲਾਈ ਹੋਈ ਹੈ ਕਿ ਅਸੀਂ ਪਿਛਲਿਆਂ ਨਾਲੋਂ ਮਾੜੇ ਨਾ ਰਹਿ ਜਾਈਏ, ਕਰੋੜਾਂ ਚ ਆਈਏ। ਉਹ ਹਾਲਾਤ ਇਹਨਾਂ ਦੇ ਸਾਰੇ ਦਿਸ ਰਹੇ ਨੇ। ਇਸ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਸੋਖਾਨੇ ਦੇ ਵਿੱਚ। ਸਾਡੀ ਇਸ ਵਕਤ ਜਿਹੜੀ ਜ਼ਿਲ੍ਹਾ ਬਠਿੰਡਾ ਦੀ ਮੀਟਿੰਗ ਹੋਈ ਹੈ, ਬਲਾਕਾਂ ਦੇ ਪ੍ਰਧਾਨ ਆਏ ਆ, ਜਿਹੜੇ ਸਾਡੇ ਆਗੂ ਗ੍ਰਿਫਤਾਰ ਹੋ ਗਏ ਹੈ। ਇਸ ਪਿੰਡ ਦੇ ਸਾਡੇ ਜਿਹੜੇ ਦੋ ਮਜ਼ਦੂਰ, ਜਿਹੜੇ ਅੱਜ ਕੰਮ ਦੀ ਰੁੱਤ ਦੇ ਵਿੱਚ ਆਪਦਾ ਘਰ-ਬਾਰ, ਜਿਹੜਾ ਮਜ਼ਦੂਰਾਂ ਦੀ ਸਮੱਸਿਆ ਹੁੰਦੀ ਹੈ, ਜੇ ਵਿਚਾਰੇ ਨਾ ਕੰਮ ਤੇ ਜਾਣ, ਆਥਣੇ ਉਹਨਾਂ ਦਾ ਚੁੱਲ੍ਹਾ ਖੜ ਜਾਂਦਾ ਹੈ, ਉਹਨਾਂ ਨੇ ਆਟਾ ਵੀ ਲੈਣਾ ਹੁੰਦਾ, ਦੁੱਧ ਵੀ ਲੈਣਾ ਹੁੰਦਾ, ਤਾਂ ਉਹਨਾਂ ਦਾ ਰਸੋਈ ਦਾ ਕੰਮ ਖੜਦਾ ਹੈ। ਤਾਂ ਇਹਨਾਂ ਨੇ ਉਹ ਵੀ ਨਹੀਂ ਬਖਸ਼ੇ, ਉਹ ਵੀ ਮਜ਼ਦੂਰ ਸਾਡੇ ਜੇਲ੍ਹ ਦੇ ਵਿੱਚ ਬੰਦ ਨੇ। ਕੱਲ ਨੂੰ ਜਾਣੇ ਪੂਰੇ ਸਾਡੇ ਕਿਸਾਨਾਂ, ਮਜ਼ਦੂਰਾਂ ਨੂੰ, ਲੜਨ ਵਾਲੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ 23 ਤਰੀਕ ਨੂੰ ਇਸੇ ਪਿੰਡ ਦੇ ਵਿੱਚ ਆਈਏ, ਜਿਹੜਾ ਕੰਮ ਚੱਲਦਾ ਹੈ ਇਹਨੂੰ ਰੋਕ ਕੇ ਜਿਹੜਾ ਰਸਤਾ ਠੀਕ ਪੈਂਦਾ ਹੈ ਉਸੇ ਰੋਡ ਤੇ, ਤਾਂ ਨਹੀਂ ਜੇ ਹੋਰ ਨੁਕਸਾਨ ਕਰਨਗੇ ਤਾਂ ਉਹ ਸਾਡੇ ਟੈਕਸਾਂ ਦਾ ਲੱਗਿਆ ਹੋਇਆ ਪੈਸਾ ਬਰਬਾਦ ਇਹ ਕਰਨਗੇ, ਇਹਦੇ ਜ਼ਿੰਮੇਵਾਰ ਇਹ ਹੋਣਗੇ, ਲੋਕ ਨਹੀਂ ਹੋਣਗੇ। ਤਾਂ ਇਹਨੂੰ ਉੱਥੋਂ ਰਸਤਾ ਬਦਲ ਕੇ ਸਿੱਧਾ ਸੜਕ ਤੇ ਪਾਇਆ ਜਾਵੇ। ਨਹੀਂ ਜਿਹੜੀ ਇਹਨਾਂ ਦੀ ਸਮੱਸਿਆ, ਕਿੰਨੇ ਕੁ ਸਾਨੂੰ ਗ੍ਰਿਫਤਾਰ ਕਰ ਲੈਣਗੇ, ਅਜੇ ਤਾਂ ਅਸੀਂ ਕੱਲਾ ਮੌੜ ਬਲਾਕ ਲੜ ਰਹੇ ਹਾਂ। ਤਾਂ ਜਿਹੇ ਜਿਹੇ ਇਹਨਾਂ ਦੇ ਹਾਲਾਤ ਨੇ ਜੇਲ੍ਹਾਂ ਦੇ ਵਿੱਚ, 50-100 ਤੋਂ ਵੱਧ ਬੰਦਾ ਨਹੀਂ ਰੱਖ ਸਕਦੇ। ਜਿਹੜੇ ਆਪਾਂ ਖਾਸ ਕਰਕੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਡਰ ਰਹੇ ਹਾਂ ਬਈ ਥਾਣਿਆਂ 'ਚ ਲੈ ਜਾਣਗੇ, ਜੇਲ੍ਹਾਂ 'ਚ ਲੈ ਜਾਣਗੇ, ਤਾਂ ਭਰਾਵੋ ਉੱਥੇ ਲੜ ਕੇ ਸਾਰੀਆਂ ਸਹੂਲਤਾਂ ਪੂਰੀਆਂ ਕਰਾ ਸਕਦੇ ਆ।
ਤਾਂ ਜਿਹੜੇ ਸਾਡੇ ਲੋਕ ਉੱਥੇ ਦੂਜੇ ਕੇਸਾਂ 'ਚ ਗਏ ਐ, ਤਾਂ ਜਦੋਂ ਸਾਡੇ ਆਗੂ ਜਾਂਦੇ ਨੇ, ਉਹਨਾਂ ਨੂੰ ਵੀ ਚਾਨਣਾ ਹੁੰਦਾ ਵੀ ਅਸੀਂ ਯਾਰ ਲੜ ਕੇ ਆਉਂਦੇ ਹੁੰਦੇ, ਸਾਡੀ ਆਹ ਸਥਿਤੀ ਨਾ ਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ ਪੂਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜਿਹੜੇ ਇਸ ਪਿੰਡ ਨਾਲ ਧੱਕਾ ਹੋ ਰਿਹਾ, ਇਹਨਾਂ ਦੀ ਸਪੋਰਟ ਤੇ ਆਓ। ਨੇੜਲੇ ਪਿੰਡ ਆ ਜਿਹੜੇ, ਐਵੇਂ ਆਪਾਂ ਡਰ ਕੇ ਦੇਖ ਰਹੇ ਹਾਂ ਵੀ ਉੱਥੇ ਕੀ ਕੁਝ ਹੋ ਰਿਹਾ ਹੈ, ਤਾਂ ਨਹੀਂ ਆਉਣ ਵਾਲੇ ਅੱਜ ਤੱਕ ਇਕੱਲੇ ਪਾਣੀ ਦਾ ਮਸਲਾ ਹੈ, ਤਾਂ ਫਿਰ ਭਰਾਵੋ ਸਾਡੀਆਂ ਜ਼ਮੀਨਾਂ, ਸਾਡੇ ਪਿੰਡ ਉਹ ਲੋਕਾਂ ਨੂੰ ਦੇਣੇ ਨੇ, ਅਡਾਨੀਆਂ ਅੰਬਾਨੀਆਂ ਨੂੰ, ਜਿਹੜੇ ਸਾਡੇ ਤੇ ਸਵਾਲ ਕਰਦੇ ਹੁੰਦੇ ਸੀ ਪਿੰਡ ਵਾਲੇ ਬਈ ਇੰਨਾ ਕਿਹੜਾ ਬੰਦਾ ਤਕੜਾ ਹੋਊਗਾ, ਇੰਨੇ ਪੈਸੇ ਕਿਹਦੇ ਕੋਲੇ ਹੋਣਗੇ ਜਿਹੜੇ ਸਾਡੀ ਜ਼ਮੀਨ ਲੈ ਲੈਣਗੇ। ਅੱਜ ਸਰਕਾਰ ਦਾ ਨਾ ਕੋਈ ਸਰਕਾਰੀ ਅਦਾਰਾ ਰਿਹਾ, ਨਾ ਕੋਈ ਰੋਡ ਰਿਹਾ, ਨਾ ਕੋਈ ਰੇਲਵੇ ਰਹੀ, ਨਾ ਕੋਈ ਏਅਰਪੋਰਟ ਰਹੀ। ਭਰਾਵੋ ਅੱਜ ਸਾਰੇ ਪ੍ਰਾਈਵੇਟ ਬੰਦਿਆਂ ਦਾ ਕਬਜ਼ਾ ਹੋ ਚੁੱਕਿਆ। ਤਾਂ ਫਿਰ ਰਹਿ ਕੀ ਗਿਆ? ਜਿਹੜਾ ਉਹਨਾਂ ਨੂੰ ਲੱਗਦਾ ਕਿ ਸਾਰੇ ਮਸਲਿਆਂ ਦਾ ਹੱਲ ਪੈਸਾ ਆ ਕਿੱਥੋਂ ਰਿਹਾ। ਕਰੋਨਾ ਦੇ ਵਿੱਚ ਸਾਡੀ ਫੈਕਟਰੀ ਨੇ ਸਿੱਧ ਕਰਤਾ, ਜਿਹੜੀਆਂ ਇਹਨਾਂ ਨੇ ਵੱਡੀਆਂ ਵੱਡੀਆਂ ਫੈਕਟਰੀਆਂ ਅਰਬਾਂ ਰੁਪਈਆ ਲਾਇਆ, ਉਹਨੂੰ ਜਿੰਦੇ ਲੱਗ ਗਏ ਸੀ। ਇੱਕ ਸਾਡੀ ਫੈਕਟਰੀ ਸੀ ਜਿਹੜੀ ਅਸੀਂ ਬਿਮਾਰਾਂ ਨੂੰ ਦੁੱਧ ਵੀ ਪਹੁੰਚਾਉਂਦੇ ਰਹੇ, ਲੰਗਰ ਵੀ ਪਹੁੰਚਾਉਂਦੇ ਰਹੇ ਹਾਂ। ਤਾਂ ਫਿਰ ਐਡਾ ਮੂਰਖ ਨਹੀਂ ਹੋਊਗਾ ਵਪਾਰੀ ਕੋਈ ਕਿ ਜਿੱਥੋਂ ਸਾਨੂੰ ਪੈਸਾ ਆਉਣਾ ਹੈ, ਜਿੱਥੋਂ ਅਸੀਂ ਪੈਸਾ ਕਮਾ ਕੇ ਪੂਰੇ ਦੇਸ਼ਾਂ ਦੇ ਵਿੱਚ ਆਪਦੀ ਪਹੁੰਚ ਵਧਾਉਣੀ ਹੈ, ਤਾਂ ਫਿਰ ਉਹ ਸਾਡੀਆਂ ਜ਼ਮੀਨਾਂ ਨੇ, ਜ਼ਮੀਨਾਂ ਤੇ ਕਾਬਜ਼ ਹੋ ਕੇ ਜਿਹੜਿਆਂ ਨੂੰ ਲੱਗਦਾ ਵੀ ਇਹਦੇ ਨਾਲ ਕੀ ਹੋਣਾ। ਭਰਾਵੋ ਜਿਹੜਾ ਮੌਲਾਂ ਦੇ ਵਿੱਚੋਂ ਸਮਾਨ ਮਿਲਣਾ ਹੈ, ਜਿਹੜਾ ਅਸੀਂ ਲੰਗਰ ਲਾਉਣੇ ਆ, ਜਿਹੜੇ ਅਸੀਂ ਘਰੇ ਰੋਟੀ ਪਕਾਉਂਦੇ ਆ, ਜਿਹੜੇ ਸਾਡੇ ਢੋਲ 'ਚ ਕਣਕ ਪਈ ਹੈ, ਇਹੀ ਇਹਨਾਂ ਨੂੰ ਔਖੀ ਹੁੰਦੀ ਹੈ ਕਿ ਇਹੀ ਮੇਰੇ ਮੌਲਾਂ 'ਚੋਂ ਲੈ ਕੇ ਜਾਣ ਕਿਲੋ ਕਿਲੋ ਆਟਾ, ਕਿਲੋ ਕਿਲੋ ਸਾਥੋਂ ਦੁੱਧ ਲੈ ਕੇ ਜਾਣ। ਡੱਬੀ ਤੱਕ ਦਾ ਜਿਹੜਾ ਇਹਨਾਂ ਦਾ ਖਰਚਾ ਹੈ, ਉਹ ਇੱਥੇ ਜਿਹੜੇ ਅਸੀਂ ਆਮ ਜਦੋਂ ਬਿਜਲੀ ਨਹੀਂ ਹੁੰਦੀ ਮੰਜਾ ਚੱਕਦੇ ਹਾਂ, ਦਰਖਤ ਥੱਲੇ ਜਾਂਦੇ ਹਾਂ, ਤਾਂ ਇਹਨਾਂ ਨੂੰ ਇਹ ਲੱਗਦਾ ਕਿ ਸਾਡੀ ਜਿਹੜੇ ਗੈਸ, ਸਾਡੇ ਇਨਵਰਟਰ, ਉਹ ਸਮਾਨ ਵਿਕਣਾ ਸਾਨੂੰ ਕਰਜ਼ਈ ਕਰਕੇ, ਤਾਂ ਉਹ ਰਸਤਾ ਸਾਫ਼ ਕਰਨਾ। ਸਵਾਲ ਸਾਡੇ ਲਈ ਤਾਂ ਸਭ ਕੁਝ ਹੁੰਦਾ ਹੈ। ਇਹੀ ਅਸੀਂ ਭਗਵੰਤ ਮਾਨ ਦੀਆਂ ਮੀਟਿੰਗਾਂ 'ਚ ਕਹਿੰਦੇ ਰਹੇ ਹਾਂ, ਇਸੇ ਦੀ ਲੜਾਈ ਨੂੰ ਲੈ ਕੇ ਸ਼ੰਭੂ ਖਨੌਰੀ ਬੈਠੇ ਹਾਂ, ਇਸੇ ਅਸੀਂ ਕਰਕੇ ਕਹਿੰਦੇ ਕਿ ਐਮਐਸਪੀ ਗਰੰਟੀ ਕਾਨੂੰਨ ਲੋੜ ਹੈ। ਪਰ ਜਿਹੜੇ ਬੰਦਿਆਂ ਨੇ ਵਿਰੋਧ ਕੀਤਾ, ਅੱਜ ਉਹ ਵਿਰੋਧ ਕਾਰਨ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਜਿਉਂ ਦੀਆਂ ਤਿਉਂ ਅਸੀਂ ਲੜ ਰਹੇ ਹਾਂ, ਪਰ ਸਰਕਾਰ ਨੇ ਉਹ ਜਿਹੜੇ ਧਰਨੇ ਚੁਕਾਉਣ ਕਰਕੇ ਪੁਲਿਸ ਦਾ ਮਨੋਬਲ ਉੱਚਾ ਕੀਤਾ, ਤਾਂ ਜਿਹੜੇ ਲੜਨ ਵਾਲੇ ਲੋਕ ਆ ਆਪ ਇੱਕ ਦੂਜੇ ਤੇ ਬਿਆਨਬਾਜ਼ੀ ਕਰਕੇ ਉਹਨਾਂ ਨੂੰ ਮੌਕਾ ਦੇ ਰਹੇ ਆ। ਮੇਰੀ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ, ਕੋਈ ਪਿੰਡਾਂ ਤੋਂ ਸਾਡੀ ਗਿਣਤੀ ਕਿੰਨੀ ਆ, ਪੂਰੇ ਪੰਜਾਬ ਦਾ ਅੰਕੜਾ ਆਪਣੇ ਕੋਲੇ 7 ਬੰਦੇ ਪੂਰੇ ਪੰਜਾਬ ਚੋਂ ਆਉਂਦੇ ਆ ਮੁਲਾਜ਼ਮ, ਜਿਹੜੇ ਫੋਰਸ ਦੇ, ਹੋਮਗਾਰਡ ਦੇ, ਸਾਰੇ ਅਫਸਰਾਂ ਦੇ, ਤੇ ਅਸੀਂ ਪਿੰਡਾਂ 'ਚ ਬੈਠੇ ਕਿੰਨੇ ਆ? ਤਾਂ ਅਸੀਂ ਜੇ 50 ਬੰਦੇ ਵੀ ਤੁਰ ਪਈਏ ਤਾਂ ਅਸੀਂ ਉਹਨਾਂ ਨੂੰ ਵਾਪਸ ਮੋੜ ਦਿਆਂਗੇ, ਉਹ ਵੀ ਸਾਡੇ ਬੱਚੇ ਆ।
ਪਰ ਜਦੋਂ ਅਸੀਂ ਲੜਦੇ ਨਹੀਂ, ਘਰਾਂ 'ਚ ਬੈਠੇ ਆ, ਫਿਰ ਉਹਨਾਂ ਦੀ ਮਜਬੂਰੀ ਹੈ। ਜਦੋਂ ਅਸੀਂ ਸੜਕਾਂ ਤੇ ਹੋਵਾਂਗੇ, ਜਿਹਦਾ ਮਾਂ ਪਿਓ ਸੜਕ ਤੇ ਬੈਠਾ ਹੋਇਆ, ਉਹਦਾ ਪੁੱਤ ਫਿਰ ਡਾਂਗ ਨਹੀਂ ਚਲਾਊਗਾ, ਉਹਨੂੰ ਲੱਗੂਗਾ ਕਿ ਮੇਰਾ ਪਿਓ ਮੂਹਰੇ ਬੈਠਾ। ਪਰ ਅਸੀਂ ਘਰਾਂ 'ਚ ਬੈਠ ਕੇ ਦੇਖ ਰਹੇ ਹਾਂ ਬਈ ਕੀ ਬਣ ਰਿਹਾ। ਤਾਂ ਮੇਰੀ ਬੇਨਤੀ ਹੈ ਖਾਸ ਕਰਕੇ ਬਲਾਕ ਮੌੜ, ਜ਼ਿਲ੍ਹਾ ਬਠਿੰਡਾ ਨਾਲ ਸੰਬੰਧਿਤ ਇਹ ਪਿੰਡ ਆ ਜਿਹੜਾ Ghasokhana, ਇਹਨਾਂ ਤੇ ਸਿਆਸੀ ਤੌਰ ਤੇ ਧੱਕਾ ਹੋ ਰਿਹਾ, ਪਿੰਡ ਦੀ ਸੁਣਵਾਈ ਨਹੀਂ ਹੋ ਰਹੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਨਾ ਸਾਡੀ ਇਸ ਪਿੰਡ ਦੇ ਵਿੱਚ ਇਕਾਈ ਹੈ, ਪਰ ਅਸੀਂ ਆਪਦਾ ਫਰਜ਼ ਸਮਝਿਆ ਕਿ ਜੇ ਇਹ ਪਿੰਡ ਨਾਲ ਧੱਕਾ ਹੈ ਤਾਂ ਇਸ ਦੀ ਸਪੋਰਟ ਕਰਨੀ ਚਾਹੀਦੀ ਹੈ, ਇਹਦੀ ਮਦਦ ਤੇ ਆਉਣਾ ਚਾਹੀਦਾ ਹੈ। ਤਾਂ ਮੈਨੂੰ ਲੱਗਦਾ ਬਹੁਤ ਗੱਲਾਂ ਦਾ ਇਸ ਪਿੰਡ ਨੂੰ ਵੀ ਪਤਾ ਲੱਗ ਜਾਣਾ ਕਿ ਨਾ ਸਾਡੀ ਕੋਈ ਇੱਥੇ ਰਿਸ਼ਤੇਦਾਰੀ ਹੈ, ਨਾ ਸਾਡੇ ਕੋਈ ਲਿੰਕ ਨੇ, ਨਾ ਅਸੀਂ ਕਿਸੇ ਨੂੰ ਜਾਣਦੇ ਆ, ਪਰ ਅਸੀਂ ਜਾਣਦੇ ਆ ਕਿ ਸਰਕਾਰ ਨੇ ਜਿਹੜਾ ਇਸ ਪਿੰਡ ਨਾਲ ਧੱਕਾ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪਿੰਡਾਂ ਨਾਲ ਕਰਨਾ ਹੈ। ਇਹਨਾਂ ਨੂੰ ਕਿੱਥੇ ਵੀ ਰੋਕਿਆ ਜਾਵੇ ਤਾਂ ਉਸ ਰੋਕ ਕੇ ਵਾਪਸ ਮੋੜ ਕੇ ਉਸ ਟਿਕਾਣੇ ਤੇ ਲਿਆਂਦਾ ਜਾਵੇ। ਤੇ ਜਿਹੜੀ ਆਪਾਂ ਦੌੜ ਲਾਈ ਹੈ ਵੀ ਭਰਾਵੋ ਵੋਟਾਂ ਪਾਈਆਂ, ਤਾਂ ਜੇ ਇਕੱਲੇ ਇਸ ਬਲਾਕ ਦੇ ਵਿੱਚ ਜਿੰਨੀਆਂ ਸੁਖਬੀਰ ਮਾਈਸਰ ਅਕਾਲੀ ਨੂੰ ਵੋਟਾਂ ਪਾਈਆਂ ਉਨੇ ਲੋਕ ਉੱਠ ਖੜ ਗਏ, ਜਾਂ ਉਨੇ ਉਸੇ ਨੂੰ ਕਹਿ ਦਈਏ ਵੀ ਭਾਈ ਤੇਰਾ ਫਰਜ਼ ਕੀ ਬਣਦਾ ਹੈ, ਤੈਨੂੰ ਐਮਐਲਏ ਬਣਾਇਆ ਦੂਜਿਆਂ ਨਾਲੋਂ ਦੁਖੀ ਹੋ ਕੇ ਵੀ ਤੂੰ ਕੰਮ ਕਰ, ਤੂੰ ਦੂਜਿਆਂ ਨੂੰ ਚੰਗਾ ਕਹੀ ਜਾਣਾ। ਤਾਂ ਇਹਦੇ ਵਿੱਚ ਮੇਰੀ ਬੇਨਤੀ ਹੈ ਕੱਲ ਨੂੰ ਐਸੇ ਪਿੰਡ ਦੇ ਵਿੱਚ ਇਸੇ ਜਗ੍ਹਾ ਦੇ ਵਿੱਚ ਇਕੱਠੇ ਹੋ ਕੇ ਜਿਹੜੀ ਉਹ ਲਾਈਨ ਹੈ ਰੋਕ ਕੇ ਉਹਦਾ ਰਸਤਾ ਠੀਕ ਕਰਨ ਵਾਸਤੇ ਅਸੀਂ ਡੀਸੀ ਨੂੰ ਵੀ ਮਿਲੇ ਆ, ਮੇਰੀ ਫੋਨ ਤੇ ਵੀ ਗੱਲ ਹੋਈ ਹੈ ਜਦੋਂ ਇਹ ਪੰਚਾਇਤ ਸਾਨੂੰ ਮਿਲੀ ਹੈ, ਤਾਂ ਡੀਸੀ ਦਾ ਵੀ ਰੁੱਖ ਇਹ ਸੀਗਾ ਵੀ ਇਹ ਤਾਂ ਹੁਣ ਹੋਊਗਾ। ਤਾਂ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਕਿੰਨੇ ਕੁ ਤੁਸੀਂ ਗ੍ਰਿਫਤਾਰ ਲੈ ਬੰਦੇ, ਕਿੰਨੇ ਕੁ ਕੁੱਟਣੇ ਆ, ਕਿੰਨੀਆਂ ਕੁ ਲੱਤਾਂ ਤੋੜਨੀਆਂ, ਤੁਸੀਂ ਭਾਈ ਆਪਦਾ ਇੰਤਜ਼ਾਮ ਕਰ ਲਓ, ਅਸੀਂ ਕਾਇਮ ਹੈ ਇਸ ਪਿੰਡ ਦੀ ਹਮਾਇਤ ਤੇ। ਸਾਰਾ ਅੱਜ ਤੱਕ ਕੱਲਾ ਬਲਾਕ ਜ਼ਿਲ੍ਹਾ ਆਇਆ। ਜੇ ਤੁਸੀਂ ਇਹੀ ਰਵੱਈਆ ਰੱਖਿਆ, ਇਹੀ ਰਵੱਈਆ ਰੱਖਿਆ ਤਾਂ ਪੂਰੇ ਪੰਜਾਬ ਨੂੰ ਇਸ ਪਿੰਡ ਦੇ ਵਿੱਚ ਲਿਆਵਾਂਗੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਵਾਂਗੇ। ਫਿਰ ਤੁਹਾਡੀ ਫੋਰਸ ਵੀ ਇਕੱਲੀ ਨਹੀਂ ਸਾਨੂੰ ਰੋਕ ਸਕਣਾ, ਫਿਰ ਤੁਸੀਂ ਵੀ ਇੰਤਜ਼ਾਮ ਆਪਦੀ ਪੂਰੇ ਪੰਜਾਬ ਦਾ ਕਰ ਲਿਓ। ਇਹ ਹਾਲਾਤ ਜਿਹੜੇ ਪੰਜਾਬ ਦੇ ਬਣਾਏ ਆ ਉਹਦੇ ਜ਼ਿੰਮੇਵਾਰ ਭਗਵੰਤ ਮਾਨ ਮੁੱਖ ਮੰਤਰੀ ਤੇ ਕੇਜਰੀਵਾਲ, ਕੱਲਾ ਉਹਨੂੰ ਬਚਾਉਣ ਲਈ ਸਾਰਾ ਇਹਨੂੰ ਦਾਅ ਤੇ ਲਾਇਆ ਹੋਇਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਾਣੀਆਂ ਦਾ ਰੌਲਾ ਪਾ ਰਿਹਾ ਜਾਂ ਜਿਹੜੀਆਂ ਇੱਥੇ ਫਸਲਾਂ ਹੋ ਰਹੀਆਂ ਨੇ ਵੀ ਮੈਂ ਫਲਾਨੀ ਨਹੀਂ ਹੋਣ ਦੇਣੀ, ਮੈਂ ਫਲਾਨੀ ਨਹੀਂ ਵਿਕਣ ਦੇਣੀ, ਤੈਨੂੰ ਤਾਂ ਆਪ ਦਾ ਨਹੀਂ ਪਤਾ ਵੀ ਤੂੰ ਰਹੇਗਾ ਕਿ ਨਹੀਂ ਰਹੇਗਾ। ਇਸ ਹਾਲਾਤਾਂ ਦੇ ਵਿੱਚ ਮੇਰੀ ਬੇਨਤੀ ਹੈ ਲੋਕਾਂ ਨੂੰ ਕਿ ਆਓ ਇਕੱਠੇ ਹੋ ਕੇ ਆਪਾਂ ਘਰਾਂ ਚੋਂ ਨਿਕਲ ਗਏ ਤਾਂ ਇੱਥੇ ਇਕੱਠੇ ਹੋ ਕੇ ਇਹਦਾ ਮੂੰਹ ਤੋੜ ਜਵਾਬ ਦੇ ਕੇ ਜਿਹੜੇ ਸਾਡੇ ਆਗੂ ਜੇਲ੍ਹਾਂ 'ਚ ਫੜੇ ਨੇ, ਜਿਸ ਇਸ ਪਿੰਡ ਦੇ ਸਾਡੇ ਮਜ਼ਦੂਰ ਫੜੇ ਹੈ, ਪੰਚਾਇਤ ਫੜੀ ਹੈ, ਉਹਨਾਂ ਨੂੰ ਵੀ ਰਿਹਾ ਕਰਵਾਈਏ ਤੇ ਇਹਦਾ ਜਿਹੜੀ ਦਿਸ਼ਾ ਹੈ ਉਹ ਵੀ ਠੀਕ ਕਰਵਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।